ਜਿਹੜੇ ਸਾਨੂੰ ਮੂਰਤੀ ਪੂਜਕ ਕਹਿੰਦੇ ਨੇ, ਉਹ ਕਾਬੇ ਵਿੱਚ ਖੁਦ ਪੱਥਰਾਂ ਅੱਗੇ ਝੁਕਦੇ ਨੇ। ਮੁਸਲਮਾਨ ਸਿੱਖੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਹਨ ਤਾਂ ਇਹ ਮੂਰਤੀ ਪੂਜਾ ਹੈ।
Guru Granth Sahib that's uh, in the front with your guys' priest, and you guys will bow down to that book. What makes you different from the Hindu that bows down to the cow or to the statue that is a rock or these things that they have in the Hindu temple?
ਅਜਿਹਾ ਇਲਜ਼ਾਮ ਗੁਰੂ ਸਾਹਿਬ ਜੀ ਦੀ ਘੋਰ ਬੇਅਦਬੀ ਹੈ, ਕਿਉਂਕਿ ਇਸ ਨਾਲ ਗੁਰੂ ਸਾਹਿਬ ਦੀ ਤੁਲਨਾ ਇੱਕ ਬੇਜਾਨ ਪੱਥਰ ਦੀ ਮੂਰਤੀ ਨਾਲ ਕੀਤੀ ਜਾਂਦੀ ਹੈ। ਇਸ ਲਈ ਅੱਜ ਦੀ ਇਸ ਵੀਡੀਓ ਵਿੱਚ ਗੁਰੂ ਸਾਹਿਬ ਜੀ ਦੀ ਮਹਾਨਤਾ ਬਾਰੇ ਗੱਲ ਕਰਾਂਗੇ ਅਤੇ ਤੁਹਾਨੂੰ ਦੱਸਾਂਗੇ ਕਿ ਮੂਰਤੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਵੇਂ ਫਰਕ ਹੈ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਕਿਉਂ ਟੇਕਿਆ ਜਾਂਦਾ ਹੈ, ਮੱਥਾ ਟੇਕਣਾ ਮੂਰਤੀ ਪੂਜਾ ਕਿਵੇਂ ਨਹੀਂ ਹੈ, ਕਿਵੇਂ ਮੁਸਲਮਾਨ ਖੁਦ ਕਾਬੇ ਦੇ ਅੰਦਰ ਮੂਰਤੀ ਪੂਜਾ ਕਰਦੇ ਨੇ, ਜਿਸ ਤੋਂ ਉਹਨਾਂ ਦੀ ਸੋਚ ਦਾ ਦੋਗਲਾਪਨ ਬੇਨਕਾਬ ਹੁੰਦਾ ਹੈ। ਇਹ ਵੀਡੀਓ ਇਸਲਾਮ ਦੇ ਵਿਰੁੱਧ ਨਹੀਂ, ਬਲਕਿ ਸਿੱਖੀ ਉੱਤੇ ਕੀਤੇ ਸਵਾਲਾਂ ਦਾ ਜਵਾਬ ਹੈ। ਇਸ ਲਈ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਤਾਂ ਕਿ ਤੁਸੀਂ ਵੀ ਮੁਸਲਮਾਨਾਂ ਦੇ ਝੂਠੇ ਪ੍ਰਚਾਰ ਦੇ ਵਿੱਚ ਨਾ ਫਸ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਗੁਰਮੁਖ ਸਿੰਘ ਵੱਲੋਂ ਤੁਹਾਡਾ ਸਾਰਿਆਂ ਦਾ Gurmukh Panth ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਤਿਕਾਰ ਬਾਰੇ, ਜਿਸ ਨੂੰ ਲੈ ਕੇ ਕਈਆਂ ਵੱਲੋਂ ਇਹ ਭੁਲੇਖਾ ਪਾਇਆ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਮੂਰਤੀ ਪੂਜਾ ਦੇ ਬਰਾਬਰ ਹੈ। ਇਸ ਲਈ ਸਾਡੀ ਇਹ ਵੀਡੀਓ ਉਹਨਾਂ ਸਵਾਲਾਂ ਦਾ, ਉਹਨਾਂ ਤਰਕਾਂ ਦਾ ਜਵਾਬ ਹੈ। ਹੋ ਸਕਦਾ ਹੈ ਤੁਹਾਨੂੰ ਇਹ ਵੀਡੀਓ ਚੰਗੀ ਨਾ ਲੱਗੇ, ਕਿਉਂਕਿ ਇਸ ਵਿੱਚ ਅਸੀਂ ਸਿੱਖੀ ਅਤੇ ਇਸਲਾਮ ਦੇ ਵਿੱਚ ਫਰਕ ਦੀ ਗੱਲ ਕਰਾਂਗੇ। ਸਾਡਾ ਉਦੇਸ਼ ਕਿਸੇ ਧਰਮ ਦੀ ਨਿੰਦਾ ਕਰਨਾ ਨਹੀਂ, ਇਸਲਾਮ ਨੂੰ ਮਾੜਾ ਕਹਿਣਾ ਨਹੀਂ, ਪਰ ਉਹਨਾਂ ਵੱਲੋਂ ਕੀਤੇ ਹੋਏ ਸਵਾਲਾਂ ਦਾ ਜਵਾਬ ਹੈ। ਜੇ ਤੁਸੀਂ YouTube ਤੇ ਜਾ ਕੇ ਦੇਖੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਇੱਕ ਤੋਂ ਬਾਅਦ ਦੂਜੀ ਵੀਡੀਓ ਸਾਰੀ YouTube ਭਰੀ ਪਈ ਹੈ, ਜਿਸ ਦੇ ਵਿੱਚ ਮੁਸਲਮਾਨ ਸਿੱਖਾਂ ਨੂੰ ਕਨਵਰਟ ਕਰਨ ਲਈ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਨੇ, ਸਿੱਖੀ ਦੇ ਵਿਰੁੱਧ ਝੂਠੇ ਸਵਾਲ, ਝੂਠਾ ਪ੍ਰਚਾਰ ਕਰਦੇ ਨੇ। ਉਹਨਾਂ ਵਿੱਚੋਂ ਇੱਕ ਗੱਲ ਇਹ ਹੈ ਕਿ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਣਾ ਮੂਰਤੀ ਪੂਜਾ ਹੈ। YouTube ਤੇ ਬਹੁਤ ਸਾਰੀਆਂ ਵੀਡੀਓ ਨੇ ਜਿਨ੍ਹਾਂ ਵਿੱਚ ਇਹ ਦਿਖਾਇਆ ਜਾਂਦਾ ਹੈ ਕਿ ਕੋਈ ਸਿੱਖ ਮੁੰਡਾ ਜਾਂ ਸਿੱਖ ਕੁੜੀ ਸਿੱਖੀ ਨੂੰ ਛੱਡ ਕੇ ਇਸਲਾਮ ਵੱਲ ਚਲੇ ਜਾਂਦੇ ਹਨ, ਉਹਨਾਂ ਦਾ ਧਰਮ ਅਪਣਾ ਲੈਂਦੇ ਹਨ। ਉਹ ਇਸ ਤਰ੍ਹਾਂ ਦਿਖਾਉਂਦੇ ਨੇ ਜਿਵੇਂ ਇਸਲਾਮ ਧਰਮ ਸਿੱਖੀ ਨਾਲੋਂ ਵਧੀਆ ਹੋਵੇ, ਪਰ ਅਸਲ ਸੱਚ ਇਹ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਛੱਡ ਕੇ ਇਸਲਾਮ ਧਰਮ ਅਪਣਾਉਂਦੇ ਨੇ ਜਾਂ ਕਿਸੇ ਹੋਰ ਧਰਮ ਵਿੱਚ ਜਾਂਦੇ ਨੇ, ਤਾਂ ਉਹ ਇਸ ਕਰਕੇ ਕਿਉਂਕਿ ਉਹ ਸਿੱਖੀ ਬਾਰੇ ਪਹਿਲਾਂ ਹੀ ਕੁਝ ਨਹੀਂ ਜਾਣਦੇ ਹੁੰਦੇ। ਇਸ ਲਈ ਘਾਟ ਸਾਡੇ ਪ੍ਰਚਾਰ ਵਿੱਚ ਹੈ, ਕਿਉਂਕਿ ਅਸੀਂ ਨਾ ਸਿੱਖੀ ਬਾਰੇ ਸਹੀ ਤਰੀਕੇ ਨਾਲ ਦੱਸਦੇ ਹਾਂ ਅਤੇ ਨਾ ਹੀ ਕੋਈ ਰਿਲੀਜਨ ਦੀ ਕੰਪੈਰੀਟਿਵ ਸਟੱਡੀ ਕਰਦੇ ਹਾਂ। ਇਸ ਕਰਕੇ ਸਾਡੇ ਬੱਚਿਆਂ ਨੂੰ, ਸਾਡੀ ਅਗਲੀ ਪੀੜ੍ਹੀ ਨੂੰ ਕਿੱਥੋਂ ਸਮਝ ਲੱਗੇ ਕਿ ਸਿੱਖ ਧਰਮ ਸਭ ਤੋਂ ਵਧੀਆ ਧਰਮ ਹੈ, ਇਸ ਦਾ ਦੂਜੇ ਧਰਮਾਂ ਨਾਲੋਂ ਕੀ ਫਰਕ ਹੈ। ਇਸੇ ਕਰਕੇ ਹੀ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਦੂਸਰੇ ਧਰਮ ਨੂੰ ਮਾੜਾ ਕਹਿਣ ਲਈ ਨਹੀਂ, ਬਲਕਿ ਸਿੱਖ ਧਰਮ ਦਾ ਸਹੀ ਪੱਖ ਪੇਸ਼ ਕਰਨ ਲਈ।
Gurmukh Panth ਚੈਨਲ ਅਸੀਂ ਸ਼ੁਰੂ ਹੀ ਇਸ ਕਰਕੇ ਕੀਤਾ ਸੀ ਕਿ ਸਿੱਖ ਧਰਮ ਦੇ ਫਿਲਾਸਫੀ ਅਤੇ ਇਤਿਹਾਸ ਨੂੰ ਚੰਗੀ ਤਰ੍ਹਾਂ ਸਹੀ ਢੰਗ ਨਾਲ ਪੇਸ਼ ਕੀਤਾ ਜਾਵੇ ਤਾਂ ਕਿ ਅਗਲੀਆਂ ਪੀੜ੍ਹੀਆਂ ਨੂੰ, ਬਾਕੀਆਂ ਨੂੰ ਸਿੱਖ ਧਰਮ ਦੀ ਸਹੀ ਜਾਣਕਾਰੀ ਮਿਲ ਸਕੇ ਅਤੇ ਸਿੱਖੀ ਬਾਰੇ ਜਿਹੜੇ ਭੁਲੇਖੇ ਹਿੰਦੂਆਂ, ਮੁਸਲਮਾਨਾਂ ਅਤੇ ਸਰਕਾਰੀ ਏਜੰਟਾਂ ਵੱਲੋਂ ਪਾਏ ਜਾਂਦੇ ਨੇ, ਉਹਨਾਂ ਦਾ ਦਲੀਲਾਂ ਅਤੇ ਸਬੂਤਾਂ ਦੇ ਨਾਲ ਖੰਡਨ ਕਰਕੇ ਅਸੀਂ ਗੁਰਬਾਣੀ ਦਾ ਸਹੀ ਫਲਸਫਾ ਪੇਸ਼ ਕਰ ਸਕੀਏ। ਸਿੱਖ ਧਰਮ ਵਿੱਚੋਂ ਜਦੋਂ ਲੋਕ ਦੂਸਰੇ ਧਰਮਾਂ ਵਿੱਚ ਜਾਂਦੇ ਨੇ, ਦੇਹਧਾਰੀਆਂ ਨੂੰ ਜਾ ਕੇ ਮੱਥੇ ਟੇਕਦੇ ਨੇ, ਤਾਂ ਇਹ ਸਭ ਇਸੇ ਕਰਕੇ ਹੈ ਕਿਉਂਕਿ ਉਹਨਾਂ ਨੂੰ ਸਿੱਖ ਧਰਮ ਬਾਰੇ ਸਹੀ ਨਹੀਂ ਪਤਾ। ਸੋ ਜਿੰਨਾ ਚਿਰ ਤੱਕ ਸਿੱਖੀ ਦੀ ਸਹੀ ਸਮਝ ਨਹੀਂ ਆਈ, ਗੁਰਬਾਣੀ ਦੀ ਸਹੀ ਸਮਝ ਨਹੀਂ ਆਈ, ਓਨਾ ਚਿਰ ਤੱਕ ਇਹ ਕਨਵਰਜਨ ਦਾ ਮਸਲਾ ਚੱਲਦਾ ਰਹਿਣਾ ਹੈ ਅਤੇ ਇਹਦਾ ਕੋਈ ਹੱਲ ਨਹੀਂ ਹੋਣਾ। ਸੋ ਇਸ ਵੀਡੀਓ ਵਿੱਚ ਅਸੀਂ ਇਹ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਸਵਾਲ ਮੁਸਲਮਾਨ ਸਿੱਖ ਧਰਮ 'ਤੇ ਕਰਦੇ ਨੇ, ਉਹ ਉਹੀ ਸਵਾਲ ਆਪਣੇ ਧਰਮ ਉੱਪਰ ਨਹੀਂ ਕਰਦੇ। ਇਹਦੇ ਨਾਲ ਉਹਨਾਂ ਦਾ ਦੋਗਲਾਪਨ ਸਾਫ਼ ਜ਼ਾਹਰ ਹੁੰਦਾ ਹੈ। ਮਤਲਬ ਇਹ ਕਿ ਜਿਹੜੇ ਉਹ ਇਲਜ਼ਾਮ ਲਾਉਂਦੇ ਨੇ ਕਿ ਸਿੱਖ ਮੂਰਤੀ ਪੂਜਾ ਕਰਦੇ ਨੇ, ਦਰਅਸਲ ਸੱਚਾਈ ਇਹ ਹੈ ਕਿ ਮੂਰਤੀ ਪੂਜਾ ਉਹ ਆਪ ਕਰਦੇ ਨੇ। ਸਿੱਖੀ ਵਿੱਚ ਮੂਰਤੀ ਪੂਜਾ ਬਿਲਕੁਲ ਨਹੀਂ, ਪਰ ਇਸਲਾਮ ਦੇ ਵਿੱਚ ਮੂਰਤੀ ਪੂਜਾ ਹੈ ਅਤੇ ਇਹੀ ਗੱਲ ਅਸੀਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਆਓ ਸਭ ਤੋਂ ਪਹਿਲਾਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਮੂਰਤੀ ਕੀ ਹੁੰਦੀ ਹੈ ਅਤੇ ਮੂਰਤੀ ਪੂਜਾ ਕੀ ਹੁੰਦੀ ਹੈ। ਮੂਰਤੀ ਦਾ ਮਤਲਬ ਹੈ ਕਿਸੇ ਮਟੀਰੀਅਲ ਦੀ ਬਣੀ ਹੋਈ ਇੱਕ ਸ਼ਕਲ, ਜਿਵੇਂ ਪੱਥਰ, ਮਿੱਟੀ, ਲੱਕੜ ਜਾਂ ਲੋਹੇ ਵਰਗੀ ਧਾਤ ਨੂੰ ਲੈ ਕੇ ਉਸ ਨੂੰ ਤਰਾਸ਼ ਕੇ ਉਹਦੀ ਕੋਈ ਸ਼ਕਲ ਬਣਾ ਲੈਣਾ, ਉਸ ਨੂੰ ਕਹਿੰਦੇ ਹਨ ਮੂਰਤੀ। ਸੋ ਆਈਡਲ ਵਰਸ਼ਿਪ ਜਾਂ ਮੂਰਤੀ ਪੂਜਾ ਉਸ ਨੂੰ ਕਹਿੰਦੇ ਨੇ ਜਦੋਂ ਉਸੇ ਹੀ ਮੂਰਤ ਨੂੰ ਲੋਕ ਰੱਬ ਮੰਨ ਕੇ ਪੂਜਾ ਕਰਨ ਲੱਗ ਪੈਣ। ਪਰ ਅਜਿਹੀ ਮੂਰਤੀ ਪੂਜਾ ਦਾ ਗੁਰਬਾਣੀ ਵਿੱਚ ਸਾਫ਼-ਸਾਫ਼ ਖੰਡਨ ਹੈ। ਗੁਰੂ ਸਾਹਿਬ ਜੀ ਲਿਖਦੇ ਹਨ, ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੈ ਸੇਵ। ਜੋ ਪੱਥਰ ਨੂੰ ਦੇਵਤਾ ਮੰਨ ਕੇ ਪੂਜਦੇ ਨੇ, ਉਹਨਾਂ ਦੀ ਸਾਰੀ ਸੇਵਾ ਵਿਅਰਥ ਚਲੀ ਜਾਂਦੀ ਹੈ। ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈਂ ਜਾਏ। ਜੋ ਪੱਥਰਾਂ ਦੇ ਅੱਗੇ ਮੱਥੇ ਟੇਕਦੇ ਹਨ, ਉਹਨਾਂ ਦੇ ਪੈਰਾਂ ਦੇ ਵਿੱਚ ਮੱਥੇ ਰਗੜਦੇ ਹਨ, ਨੱਕ ਰਗੜਦੇ ਹਨ, ਉਹਨਾਂ ਦੀ ਸਾਰੀ ਘਾਲ ਅਜਾਈਂ ਮਤਲਬ ਕਿ ਵਿਅਰਥ ਚਲੀ ਜਾਂਦੀ ਹੈ, ਉਹਨਾਂ ਨੂੰ ਇਸ ਦਾ ਕੋਈ ਫਲ ਨਹੀਂ ਮਿਲਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਆਪਣੀ ਬਾਣੀ ਵਿੱਚ ਲਿਖਦੇ ਹਨ, ਕਾਹੇ ਕੋ ਪੂਜਤ ਪਾਹਨ ਕੋ ਕਛ ਪਾਹਨ ਮੈਂ ਪਰਮੇਸ਼ਰ ਨਾਹੀ। ਵੀ ਪੱਥਰਾਂ ਨੂੰ ਕਿਉਂ ਪੂਜਦੇ ਹੋ, ਪੱਥਰ ਵਿੱਚ ਤਾਂ ਰੱਬ ਹੈ ਹੀ ਨਹੀਂ। ਸੋ ਇਹਦੇ ਅੱਗੇ ਮੱਥਾ ਟੇਕਣ ਦਾ ਜਾਂ ਇਹਦਾ ਕੋਈ ਸਤਿਕਾਰ ਕਰਨ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਸੋ ਪੱਥਰ ਅੱਗੇ ਮੱਥਾ ਟੇਕਣ ਨਾਲ ਰੱਬ ਨੇ ਤਾਂ ਕੀ ਮਿਲਣਾ, ਇਹਦਾ ਤੇ ਕੋਈ ਆਤਮਿਕ ਲਾਭ ਵੀ ਨਹੀਂ ਮਿਲਦਾ। ਇਸੇ ਕਰਕੇ ਹੀ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਹੈ ਕਿ ਸਿਰਫ ਇੱਕ ਅਕਾਲ ਪੁਰਖ ਦੀ ਪੂਜਾ ਹੀ ਕਰੋ। ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ। ਸੋ ਅਕਾਲ ਪੁਰਖ ਇੱਕ ਹੈ, ਜਿਸ ਵਰਗਾ ਹੋਰ ਕੋਈ ਨਹੀਂ। ਉਹ ਨਿਰਾਕਾਰ ਹੈ, ਉਸ ਦੀ ਕੋਈ ਸ਼ਕਲ ਨਹੀਂ, ਕੋਈ ਰੂਪ ਨਹੀਂ।
ਸਾਰੀ ਰਚਨਾ ਕਾਇਨਾਤ ਬਣਾਉਣ ਵਾਲਾ ਅਤੇ ਖਤਮ ਕਰਨ ਵਾਲਾ ਉਹ ਖੁਦ ਆਪ ਹੈ। ਇਸ ਲਈ ਮੂਰਤੀ ਤਾਂ ਕੀ, ਦੁਨੀਆ ਦੀ ਕੋਈ ਚੀਜ਼ ਵੀ ਉਸ ਦੇ ਬਰਾਬਰ ਨਹੀਂ। ਇਸੇ ਕਰਕੇ ਹੀ ਗੁਰੂ ਸਾਹਿਬ ਨੇ ਸਿੱਖ ਨੂੰ ਅਕਾਲ ਪੁਰਖ ਦੀ ਪੂਜਾ ਦਾ ਹੀ ਸਿਧਾਂਤ ਸਮਝਾਇਆ ਹੈ, ਜੋ ਕਦੇ ਖਤਮ ਨਹੀਂ ਹੁੰਦਾ, ਤੇ ਉਸ ਦੀ ਪੂਜਾ ਸਿਰਫ ਤੇ ਸਿਰਫ ਉਸ ਦੀ ਸਿਫਤ ਸਲਾਹ ਕਰਕੇ, ਉਸ ਦਾ ਨਾਮ ਜਪ ਕੇ ਹੀ ਹੋ ਸਕਦੀ ਹੈ। ਅਤੇ ਇਹ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿਰਫ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕ ਕੇ ਹੀ ਮਿਲ ਸਕਦਾ ਹੈ, ਹੋਰ ਨਾਮ ਕਿਤੋਂ ਨਹੀਂ ਮਿਲ ਸਕਦਾ। ਇਸ ਬਾਰੇ ਅਸੀਂ ਆਪਣੇ ਚੈਨਲ 'ਤੇ ਪਹਿਲਾਂ ਵੀਡੀਓ ਪਾ ਚੁੱਕੇ ਹਾਂ, ਤੁਸੀਂ ਟਾਈਮ ਕੱਢ ਕੇ ਉਹ ਜ਼ਰੂਰ ਦੇਖ ਲੈਣੀ। ਹੁਣ ਆਓ ਅੱਗੇ ਗੱਲ ਕਰਦੇ ਹਾਂ ਕਿ ਕੀ ਗੁਰੂ ਸਾਹਿਬ ਅੱਗੇ ਮੱਥਾ ਟੇਕਣਾ ਮੂਰਤੀ ਪੂਜਾ ਹੈ ਜਾਂ ਨਹੀਂ। ਹੁਣ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਮੂਰਤੀ ਪੂਜਾ ਹੁੰਦੀ ਤਾਂ ਗੁਰੂ ਸਾਹਿਬ ਗੁਰਬਾਣੀ ਵਿੱਚ ਖੁਦ ਹੀ ਮੂਰਤੀ ਪੂਜਾ ਦਾ ਖੰਡਨ ਕਿਉਂ ਕਰਦੇ? ਇਹ ਕੰਟਰਾਡਿਕਸ਼ਨ ਗੁਰੂ ਸਾਹਿਬ ਕਦੀ ਨਹੀਂ ਸਾਨੂੰ ਦੱਸ ਸਕਦੇ। ਗੁਰਬਾਣੀ ਦੀ ਖਾਸੀਅਤ ਹੀ ਇਹ ਹੈ ਕਿ ਇਹ ਸਾਰੀ ਧੁਰ ਕੀ ਬਾਣੀ ਹੈ ਤੇ ਇਹਦੇ ਵਿੱਚ ਵੀ ਕੋਈ ਵੀ ਆਪਸ ਵਿਰੋਧੀ ਗੱਲ ਨਹੀਂ, ਇਹਦੇ ਵਿੱਚ ਕੋਈ ਕੰਟਰਾਡਿਕਸ਼ਨ ਨਹੀਂ। ਸੋ ਫਿਰ ਸਵਾਲ ਇਹ ਹੈ ਕਿ ਜੇ ਮੱਥਾ ਟੇਕਣਾ ਮੂਰਤੀ ਪੂਜਾ ਨਹੀਂ ਤਾਂ ਫਿਰ ਮੱਥਾ ਟੇਕਿਆ ਕਿਉਂ ਜਾਂਦਾ ਹੈ? ਇਸ ਦਾ ਸਿੰਪਲ ਜਵਾਬ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਧੁਰ ਕੀ ਬਾਣੀ ਹੈ। ਇਹ ਬਾਣੀ ਕਿਸੇ ਦੀ ਬਣਾਈ ਹੋਈ ਚੀਜ਼ ਨਹੀਂ, ਇਹ ਦੁਨਿਆਵੀ ਨਹੀਂ, ਇਹ ਪ੍ਰਗਟ ਹੋਈ ਹੈ ਅਤੇ ਇਹ ਅਕਾਲ ਪੁਰਖ ਦਾ ਆਪਣਾ ਰੱਬੀ ਉਪਦੇਸ਼ ਹੈ। ਇਸੇ ਕਰਕੇ ਹੀ ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਨੇ ਤਾਂ ਇਹ ਸਮਰਪਣ ਦੀ ਨਿਸ਼ਾਨੀ ਹੈ, ਇਹ ਨਿਸ਼ਾਨੀ ਪੂਜਾ ਦੀ ਨਹੀਂ। ਸਿੱਖ ਕਦੇ ਕਾਗਜ਼, ਜਿਲਦ ਜਾਂ ਸਿਆਹੀ ਅੱਗੇ ਮੱਥਾ ਨਹੀਂ ਟੇਕਦੇ। ਮੱਥਾ ਤਾਂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਨੂੰ ਹੀ ਟੇਕਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਆਕਾਰ ਤਾਂ ਇੱਕ ਜਹਾਜ਼ ਵਾਂਗ ਹੈ, ਜਿਸ ਵਿੱਚ ਅਕਾਲ ਪੁਰਖ ਦੀ ਰੱਬੀ ਬਾਣੀ ਸੰਭਾਲੀ ਗਈ ਹੈ। ਸਿੱਖ ਇਹ ਨਹੀਂ ਮੰਨਦੇ ਕਿ ਸਿਰਫ ਬਾਣੀ ਹੀ ਰੱਬ ਹੈ, ਬਿਲਕੁਲ ਨਹੀਂ। ਇਹ ਵਾਹਿਗੁਰੂ ਵੱਲੋਂ ਆਇਆ ਹੋਇਆ ਅਗੰਮੀ ਉਪਦੇਸ਼ ਹੈ ਤਾਂ ਕਿ ਸਾਡੇ ਜੀਵਾਂ ਦੀ ਕਲਿਆਣ ਹੋ ਸਕੇ। ਜਿਵੇਂ ਤੁਸੀਂ ਇੱਕ ਸਿੰਪਲ ਐਗਜ਼ਾਮਪਲ ਲਵੋ, ਜਿਵੇਂ ਸੂਰਜ ਤੋਂ ਧੁੱਪ ਆਉਂਦੀ ਹੈ, ਧੁੱਪ ਦੇਣਾ ਸੂਰਜ ਦਾ ਇੱਕ ਗੁਣ ਹੈ, ਪਰ ਸੂਰਜ ਵਿੱਚ ਹੋਰ ਵੀ ਅਨੇਕਾਂ ਕਈ ਗੁਣ ਹਨ, ਫਿਰ ਵੀ ਧੁੱਪ ਸੂਰਜ ਤੋਂ ਵੱਖ ਨਹੀਂ। ਇਹੋ ਜਿਹੀ ਗੱਲ ਗੁਰਬਾਣੀ ਅਤੇ ਵਾਹਿਗੁਰੂ ਦੀ ਹੈ। ਗੁਰਬਾਣੀ ਵਾਹਿਗੁਰੂ ਤੋਂ ਆਉਂਦੀ ਹੈ, ਉਸੇ ਦਾ ਹੀ ਰੂਪ ਹੈ, ਪਰ ਵਾਹਿਗੁਰੂ ਸਿਰਫ ਗੁਰਬਾਣੀ ਤੱਕ ਸੀਮਿਤ ਨਹੀਂ। ਵਾਹਿਗੁਰੂ ਦੇ ਵਿੱਚ ਹੋਰ ਬੇਅੰਤ ਗੁਣ ਮੌਜੂਦ ਹਨ। ਉਹਨਾਂ ਵਿੱਚੋਂ ਇੱਕ ਗੁਣ ਹੈ ਗੁਰਬਾਣੀ ਨੂੰ ਪ੍ਰਗਟ ਕਰਨਾ। ਗੁਰਬਾਣੀ ਰਾਹੀਂ ਤਾਂ ਸਾਨੂੰ ਵਾਹਿਗੁਰੂ ਤੱਕ ਪਹੁੰਚਣ ਦਾ ਰਸਤਾ ਮਿਲਦਾ ਹੈ। ਇਸ ਲਈ ਹੀ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣ ਨਾਲ ਸਾਡਾ ਆਤਮਿਕ ਲਾਭ ਹੁੰਦਾ ਹੈ, ਸਾਡਾ ਜੀਵਨ ਹੋਰ ਵਧੀਆ ਹੁੰਦਾ ਹੈ। ਗੁਰਬਾਣੀ ਵਿੱਚ ਤਾਂ ਬਾਰ-ਬਾਰ ਇਹੋ ਹੀ ਉਪਦੇਸ਼ ਹੈ ਕਿ ਉਹ ਵਾਹਿਗੁਰੂ ਇੱਕ ਹੈ ਅਤੇ ਉਸ ਵਾਹਿਗੁਰੂ ਦਾ ਨਾਮ ਜਪੋ ਤਾਂ ਕਿ ਉਸ ਦਾ ਨਾਮ ਜਪ ਕੇ ਅਸੀਂ ਉਸ ਦੀ ਪ੍ਰਾਪਤੀ ਕਰ ਸਕੀਏ। ਸੋ ਮਤਲਬ ਸਾਫ਼ ਹੈ ਕਿ ਜੇ ਗੁਰਬਾਣੀ ਵਿੱਚ ਲਿਖਿਆ ਹੈ ਕਿ ਰੱਬ ਇੱਕ ਹੈ, ਵਾਹਿਗੁਰੂ ਇੱਕ ਹੈ, ਮਤਲਬ ਕਿ ਉਹ ਇੱਕ ਵੱਖਰੀ ਹਸਤੀ ਹੈ।
ਗੁਰਬਾਣੀ ਨੂੰ ਸਿਰਫ ਤੇ ਸਿਰਫ ਰੱਬ ਕਰਕੇ ਨਹੀਂ ਮੰਨਿਆ ਜਾਂਦਾ। ਵਾਹਿਗੁਰੂ ਤਾਂ ਉਹ ਹੈ ਜਿਸ ਨੇ ਗੁਰਬਾਣੀ ਨੂੰ ਸਾਡੇ ਕੋਲ ਭੇਜਿਆ ਹੈ। ਫਿਰ ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਖਲੋ ਕੇ ਅਰਦਾਸ ਕਰਦੇ ਨੇ ਤਾਂ ਉਸ ਵਾਹਿਗੁਰੂ ਨੂੰ ਹੀ ਯਾਦ ਕਰਦੇ ਨੇ। ਹਰ ਪੈਰਾਗ੍ਰਾਫ ਤੋਂ ਬਾਅਦ ਬੋਲਿਆ ਜਾਂਦਾ ਹੈ, ਬੋਲੋ ਜੀ ਵਾਹਿਗੁਰੂ। ਮਤਲਬ ਕਿ ਗੁਰਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਨਾਲ ਜੁੜਿਆ ਜਾ ਰਿਹਾ ਹੈ। ਪੂਜਾ ਉਸ ਵਾਹਿਗੁਰੂ, ਉਸ ਅਕਾਲ ਪੁਰਖ ਦੀ ਹੀ ਹੋ ਰਹੀ ਹੈ। ਹੁਣ ਜੇ ਕੋਈ ਕਹੇ ਕਿ ਉਹ ਵੀ ਮੂਰਤੀ ਦੇ ਨਾਲ ਜੁੜ ਕੇ ਜਾਂ ਮੂਰਤੀ ਅੱਗੇ ਮੱਥਾ ਟੇਕ ਕੇ ਇਹੋ ਕੁਝ ਹੀ ਚਾਹੁੰਦੇ ਹਨ, ਤਾਂ ਇਹ ਬਿਲਕੁਲ ਹੀ ਨਹੀਂ ਹੋ ਸਕਦਾ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਦੋਵਾਂ ਦੇ ਵਿੱਚ ਮੇਨ ਪ੍ਰੋਬਲਮ ਜਾਂ ਮੇਨ ਡਿਫਰੈਂਸ ਕੀ ਹੈ। ਹੁਣ ਮੂਰਤੀ ਮਨੁੱਖ ਦੇ ਹੱਥ ਨਾਲ ਬਣਾਈ ਚੀਜ਼ ਹੈ, ਪਰ ਗੁਰਬਾਣੀ ਮਨੁੱਖ ਦੀ ਬਣਾਈ ਹੋਈ ਨਹੀਂ, ਬਲਕਿ ਰੱਬ ਵੱਲੋਂ ਭੇਜੀ ਗਈ ਹੈ। ਮੂਰਤੀ ਦੇ ਵਿੱਚ ਕੋਈ ਜਾਨ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰੱਬ ਦੀ ਜੋਤ ਵਸਦੀ ਹੈ। ਮੂਰਤੀ ਨਾ ਸੁਣਦੀ ਹੈ, ਨਾ ਬੋਲਦੀ ਹੈ, ਨਾ ਗਿਆਨ ਦੇ ਸਕਦੀ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਹੁਕਮਨਾਮੇ ਰਾਹੀਂ ਸਿੱਖਿਆ ਦਿੰਦੇ ਹਨ, ਆਤਮਿਕ ਰਸਤਾ ਦਿਖਾਉਂਦੇ ਹਨ ਅਤੇ ਹਰ ਇੱਕ ਅਭਿਲਾਖੀ ਦਾ ਜੀਵਨ ਜਿਹੜਾ ਆ ਉੱਚਾ ਸੁੱਚਾ ਕਰਦੇ ਨੇ। ਮੂਰਤੀ ਕਿਸੇ ਨੂੰ ਰਸਤਾ ਨਹੀਂ ਦਿਖਾ ਸਕਦੀ, ਉਸ ਨੂੰ ਆਤਮਿਕ ਲਾਭ ਨਹੀਂ ਦੇ ਸਕਦੀ, ਪਰ ਗੁਰਬਾਣੀ ਮਨ ਦੇ ਹਨੇਰੇ ਨੂੰ ਦੂਰ ਕਰਕੇ ਅਕਾਲ ਪੁਰਖ ਨਾਲ ਪ੍ਰਾਪਤੀ ਦਾ ਰਸਤਾ ਦਿਖਾਉਂਦੀ ਹੈ, ਆਤਮਿਕ ਉਚਾਈ ਬਖਸ਼ਦੀ ਹੈ। ਮੂਰਤੀ ਕਿਸੇ ਦੇ ਕਰਮ ਜਾਂ ਕਿਸੇ ਦੇ ਪਾਪ ਮਾਫ ਨਹੀਂ ਕਰ ਸਕਦੀ, ਪਰ ਗੁਰਬਾਣੀ ਪਾਠ ਨਾਲ ਨਾਮ ਜਪ ਕੇ ਪਾਪ ਖਤਮ ਹੋ ਜਾਂਦੇ ਹਨ, ਮਾੜੇ ਕਰਮ ਖਤਮ ਹੋ ਜਾਂਦੇ ਹਨ ਅਤੇ ਇਨਸਾਨ ਵਿਕਾਰਾਂ ਤੋਂ, ਇਸ ਜੀਵਨ ਤੋਂ ਮੁਕਤੀ ਪ੍ਰਾਪਤ ਕਰ ਸਕਦਾ ਹੈ। ਜਦੋਂ ਮਨੁੱਖ ਮੂਰਤੀ ਨੂੰ ਰੱਬ ਮੰਨਦਾ ਹੈ ਤਾਂ ਉਹ ਅਸਲ ਵਾਹਿਗੁਰੂ ਨੂੰ ਭੁੱਲ ਜਾਂਦਾ ਹੈ, ਉਹ ਇੱਕ ਦੁਨਿਆਵੀ ਚੀਜ਼ ਨਾਲ ਜੁੜਦਾ ਹੈ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਸਿੱਖ ਜੁੜਦੇ ਨੇ ਤਾਂ ਉਹ ਗੁਰਬਾਣੀ ਨਿਰਾਕਾਰ ਨਾਲ ਜੁੜਦੇ ਨੇ ਤੇ ਉਸ ਰਾਹੀਂ ਉਹ ਵਾਹਿਗੁਰੂ ਦੀ ਪ੍ਰਾਪਤੀ ਦੀ ਇੱਛਾ ਕਰਦੇ ਨੇ। ਹੁਣ ਗੁਰਬਾਣੀ ਕੋਈ ਦੁਨਿਆਵੀ ਚੀਜ਼ ਨਹੀਂ, ਇਸ ਦਾ ਕੋਈ ਰੂਪ ਰੰਗ ਨਹੀਂ, ਸ਼ਬਦ ਬੋਲਦਾ ਹੈ, ਇਹਦੇ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ, ਸਾਨੂੰ ਆਤਮਿਕ ਗਿਆਨ ਮਿਲਦਾ ਹੈ, ਸਾਡੀ ਅਗਿਆਨਤਾ ਅਤੇ ਸਾਡਾ ਅੰਦਰਲਾ ਘੁੱਪ ਹਨੇਰਾ ਦੂਰ ਹੁੰਦਾ ਹੈ, ਸਾਨੂੰ ਆਤਮਿਕ ਚਾਨਣ ਮਿਲਦਾ ਹੈ, ਰੂਹਾਨੀ ਖੇੜਾ ਮਿਲਦਾ ਹੈ। ਜਿਹੜਾ ਵੀ ਇਨਸਾਨ ਗੁਰਬਾਣੀ ਨਾਲ ਜੁੜਦਾ ਹੈ, ਇਸ ਦੀਆਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਦਾ ਹੈ, ਉਹ ਸਿੱਧਾ ਵਾਹਿਗੁਰੂ ਨਾਲ ਜੁੜ ਸਕਦਾ ਹੈ, ਕਿਉਂਕਿ ਇਹ ਬਾਣੀ ਉਸ ਵਾਹਿਗੁਰੂ ਕੋਲੋਂ ਆਈ ਹੈ ਤੇ ਸਾਨੂੰ ਉਸੇ ਨਾਲ ਹੀ ਜੋੜ ਦਿੰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਫ ਤੇ ਸਿਰਫ ਰੱਬ ਮੰਨ ਕੇ ਨਹੀਂ ਪੂਜਿਆ ਜਾਂਦਾ, ਸਗੋਂ ਗੁਰੂ ਮੰਨ ਕੇ ਉਹਨਾਂ ਦੀ ਸਿੱਖਿਆ ਉੱਤੇ ਚੱਲਿਆ ਜਾਂਦਾ ਹੈ। ਮੱਥਾ ਟੇਕਣਾ ਸਮਰਪਣ ਦੀ ਨਿਸ਼ਾਨੀ ਹੈ, ਪੂਜਾ ਦੀ ਨਿਸ਼ਾਨੀ ਨਹੀਂ। ਇਸੇ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਚੇ ਸਥਾਨ 'ਤੇ ਬਿਰਾਜਮਾਨ ਕਰਨਾ, ਸੁੱਚੇ ਬਸਤਰਾਂ ਵਿੱਚ ਲਪੇਟ ਕੇ ਰੱਖਣਾ, ਉੱਪਰ ਚੌਰ ਸਾਹਿਬ ਕਰਨਾ, ਇਹ ਸਭ ਸਤਿਕਾਰ ਦੀਆਂ ਨਿਸ਼ਾਨੀਆਂ ਨੇ ਤੇ ਇਹ ਸਾਰਾ ਤਰੀਕਾ ਸਾਨੂੰ ਗੁਰੂ ਸਾਹਿਬਾਨਾਂ ਨੇ ਆਪ ਸਿਖਾਇਆ ਹੈ। ਇਹ ਹੈ ਵੱਡਾ ਫਰਕ ਮੂਰਤੀ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਹੁਣ ਗੱਲ ਕਰਦੇ ਹਾਂ ਕਿ ਮੁਸਲਮਾਨ ਖੁਦ ਮੂਰਤੀ ਪੂਜਾ ਕਿਵੇਂ ਕਰਦੇ ਨੇ। ਹੁਣ ਬੇਸ਼ੱਕ ਉਹ ਆਪ ਇਹ ਗੱਲ ਨੂੰ ਨਾ ਮੰਨਣ, ਪਰ ਕਾਬੇ ਵਿੱਚ ਉਹ ਖੁਦ ਮੂਰਤੀ ਪੂਜਾ ਕਰਦੇ ਨੇ।
ਪਹਿਲਾਂ ਤਾਂ ਮੁਸਲਮਾਨ ਪੱਥਰ ਦੀ ਬਣੀ ਇਮਾਰਤ, ਜਿਸ ਨੂੰ ਉਹ ਕਾਬਾ ਕਹਿੰਦੇ ਨੇ, ਉਸ ਦੇ ਅੱਗੇ ਮੱਥਾ ਟੇਕਦੇ ਨੇ। ਸਾਰੀ ਦੁਨੀਆ ਵਿੱਚ ਮੁਸਲਮਾਨ ਨਮਾਜ਼ ਪੜ੍ਹਨ ਲੱਗਿਆਂ ਕਾਬੇ ਵੱਲ ਹੀ ਮੂੰਹ ਕਰਦੇ ਨੇ। ਜੇ ਉਹ ਕਹਿਣ ਕਿ ਉਹ ਸਿਰਫ ਰੱਬ ਦੀ ਪੂਜਾ ਹੀ ਕਰਦੇ ਨੇ, ਤਾਂ ਫਿਰ ਉਹ ਕਾਬੇ ਵੱਲ ਮੱਥਾ ਕਿਉਂ ਟੇਕਦੇ ਨੇ? ਜੇ ਉਹਨਾਂ ਦਾ ਮੱਥਾ ਟੇਕਣਾ ਠੀਕ ਹੈ ਤਾਂ ਫਿਰ ਸਿੱਖਾਂ ਦਾ ਕਿਵੇਂ ਗਲਤ ਹੋਇਆ? ਤੇ ਇਸ ਤੋਂ ਅੱਗੇ ਇੱਕ ਹੋਰ ਜ਼ਰੂਰੀ ਗੱਲ, ਕਾਬੇ ਵਿੱਚ ਇੱਕ ਪੱਥਰ ਹੈ, ਇੱਕ ਕਾਲਾ ਪੱਥਰ, ਜਿਸ ਨੂੰ ਹਜਰ ਅਲ ਅਸਵਦ ਕਿਹਾ ਜਾਂਦਾ ਹੈ। ਹਰ ਸਾਲ ਹਜ ਦੇ ਵੇਲੇ ਲੱਖਾਂ ਮੁਸਲਮਾਨ ਕਾਬੇ ਦੇ ਚੱਕਰ ਲਾਉਂਦੇ ਨੇ ਤੇ ਇਸ ਕਾਲੇ ਪੱਥਰ ਨੂੰ ਮੱਥਾ ਟੇਕਦੇ ਨੇ, ਸਤਿਕਾਰ ਨਾਲ ਹੱਥ ਲਾਉਂਦੇ ਨੇ, ਚੁੰਮ ਕੇ ਅਸੀਸ ਲੈਂਦੇ ਨੇ। ਮੁਸਲਮਾਨਾਂ ਦੇ ਪੈਗੰਬਰ ਹਜ਼ਰਤ ਮੁਹੰਮਦ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਸੀ। ਉਹਨਾਂ ਦੀ ਹਦੀਸ ਸ਼ਾਹੀ ਬੁਖਾਰੀ ਵਿੱਚ ਲਿਖਿਆ ਹੋਇਆ ਹੈ ਕਿ ਉਹਨਾਂ ਦੇ ਇੱਕ ਖਲੀਫੇ ਉਮਰ ਨੇ ਆਪ ਆ ਕੇ ਇਸ ਤਰ੍ਹਾਂ ਕੀਤਾ ਸੀ। ਉਸ ਨੇ ਕਿਹਾ ਕਿ ਮੈਨੂੰ ਪਤਾ ਹੈ ਕਿ ਤੂੰ ਸਿਰਫ ਇੱਕ ਪੱਥਰ ਹੈ ਜੋ ਨਾ ਕਿਸੇ ਨੂੰ ਫਾਇਦਾ ਦੇ ਸਕਦਾ ਹੈ ਨਾ ਨੁਕਸਾਨ। ਜੇ ਮੈਂ ਨਬੀ ਸਾਹਿਬ ਨੂੰ ਤੈਨੂੰ ਚੁੰਮਦੇ ਨਾ ਵੇਖਿਆ ਹੁੰਦਾ ਤਾਂ ਮੈਂ ਵੀ ਤੈਨੂੰ ਕਦੇ ਨਾ ਚੁੰਮਦਾ। ਮਤਲਬ ਸਾਫ਼ ਕਿ ਮੁਸਲਮਾਨ ਸਿਰਫ ਤਾਂ ਕਰਦੇ ਨੇ ਕਿਉਂਕਿ ਹਜ਼ਰਤ ਮੁਹੰਮਦ ਨੇ ਇਸ ਤਰ੍ਹਾਂ ਕੀਤਾ ਸੀ। ਹੁਣ ਇੱਕ ਪਾਸੇ ਤਾਂ ਉਹ ਕਹਿੰਦੇ ਨੇ ਕਿ ਜੀ ਅਸੀਂ ਪੱਥਰ ਦੀ ਪੂਜਾ ਨਹੀਂ ਕਰਦੇ, ਅਸੀਂ ਤਾਂ ਸਤਿਕਾਰ ਨਾਲ ਉਹੀ ਕਰਦੇ ਹਾਂ ਜੋ ਹਜ਼ਰਤ ਮੁਹੰਮਦ ਸਾਹਿਬ ਨੇ ਕੀਤਾ ਸੀ। ਚਲੋ ਠੀਕ ਆ, ਮੰਨ ਲਿਆ, ਪਰ ਸਿੱਖ ਵੀ ਤਾਂ ਇਹੀ ਕਰਦੇ ਨੇ, ਸਤਿਕਾਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਨੇ, ਉਹੀ ਰੀਤ ਨਿਭਾਉਂਦੇ ਨੇ ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਈ ਹੈ। ਸੋ ਸਾਡਾ ਕਰਨਾ ਮੂਰਤੀ ਪੂਜਾ, ਪਰ ਉਹਨਾਂ ਦਾ ਕਰਨਾ ਮੂਰਤੀ ਪੂਜਾ ਨਹੀਂ। ਇਹੋ ਜਿਹੀ ਹਿਪੋਕ੍ਰੇਸੀ ਆਖਰ ਕਿਉਂ? ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅਤੇ ਮੂਰਤੀ ਵਿੱਚ ਕਿੰਨਾ ਵੱਡਾ ਫਰਕ ਹੈ। ਪਰ ਮੁਸਲਮਾਨਾਂ ਦਾ ਲਵੋ, ਉਹ ਹਿੰਦੂਆਂ ਵਰਗੀ ਮੂਰਤੀ ਪੂਜਾ ਹੀ ਹੈ। ਹਿੰਦੂਆਂ ਕੋਲ ਵੀ ਇੱਕ ਕਾਲਾ ਪੱਥਰ ਹੈ ਜਿਸ ਨੂੰ ਮੱਥਾ ਟੇਕਦੇ ਨੇ, ਸ਼ਰਧਾ ਭਾਵਨਾ ਨਾਲ ਸਤਿਕਾਰ ਕਰਦੇ ਨੇ। ਦੂਸਰੇ ਪਾਸੇ ਮੁਸਲਮਾਨ ਨੇ, ਉਹਨਾਂ ਕੋਲ ਵੀ ਇੱਕ ਕਾਲਾ ਪੱਥਰ ਹੈ, ਉਹ ਵੀ ਸਤਿਕਾਰ ਦੇ ਨਾਲ ਉਹਦੇ ਅੱਗੇ ਆਪਣਾ ਸਿਰ ਨਿਵਾਉਂਦੇ ਨੇ, ਉਸ ਨੂੰ ਚੁੰਮਦੇ ਚੱਟਦੇ ਨੇ। ਫਰਕ ਸਿਰਫ ਇੰਨਾ ਹੈ ਕਿ ਹਿੰਦੂ ਵੀਰ ਇਸ ਗੱਲ ਤੋਂ ਮੁੱਕਰਦੇ ਨਹੀਂ ਤੇ ਮੁਸਲਮਾਨ ਮੁੱਕਰ ਜਾਂਦੇ ਨੇ। ਅਸੀਂ ਹਿੰਦੂ ਧਰਮ ਦਾ ਵਿਰੋਧ ਨਹੀਂ ਕਰਦੇ, ਨਾ ਇਸਲਾਮ ਦਾ। ਉਹਨਾਂ ਨੂੰ ਜੋ ਚੰਗਾ ਲੱਗਦਾ ਹੈ ਉਹ ਕਰਨ, ਜੀ ਸਦਕੇ ਕਰਨ, ਸਾਨੂੰ ਇਹਦੇ ਵਿੱਚ ਕੋਈ ਫਰਕ ਨਹੀਂ। ਫਰਕ ਸਾਨੂੰ ਉਦੋਂ ਪੈਂਦਾ ਹੈ ਜਦੋਂ ਉਹ ਖੁਦ ਆਪ ਕੰਮ ਕਰਨ ਤੇ ਇਲਜ਼ਾਮ ਸਿੱਖਾਂ ਉੱਤੇ ਲਾਉਣ। ਇਸ ਲਈ ਅਸੀਂ ਤਾਂ ਇਹ ਦੱਸ ਰਹੇ ਹਾਂ ਕਿ ਸਿੱਖਾਂ ਦਾ ਮੱਥਾ ਟੇਕਣਾ ਮੂਰਤੀ ਪੂਜਾ ਨਹੀਂ, ਬਲਕਿ ਮੁਸਲਮਾਨਾਂ ਦਾ ਮੱਥਾ ਟੇਕਣਾ ਇਨ ਬਿਨ ਹਿੰਦੂ ਮੂਰਤੀ ਪੂਜਾ ਵਾਂਗ ਹੈ। ਬੇਸ਼ੱਕ ਮੁਸਲਮਾਨ ਵੀਰ ਕਹਿੰਦੇ ਨੇ ਕਿ ਉਹ ਮੂਰਤੀ ਪੂਜਾ ਨਹੀਂ ਕਰਦੇ ਤੇ ਨਾ ਹੀ ਇਹਨੂੰ ਰੱਬ ਮੰਨਦੇ ਨੇ, ਤਾਂ ਠੀਕ ਹੈ, ਅਸੀਂ ਮੰਨ ਲੈਂਦੇ ਹਾਂ। ਪਰ ਸਿੱਖਾਂ ਵਾਰੀ ਉਹ ਕਹਿੰਦੇ ਨੇ ਕਿ ਮੱਥਾ ਟੇਕਣਾ ਮੂਰਤੀ ਪੂਜਾ ਹੈ। ਸੋ ਜੇ ਮੱਥਾ ਟੇਕਣਾ ਮੂਰਤੀ ਪੂਜਾ ਹੈ ਤਾਂ ਉਹਨਾਂ ਦਾ ਮੱਥਾ ਟੇਕਣਾ ਵੀ ਮੂਰਤੀ ਪੂਜਾ ਹੈ। ਹੁਣ ਇੱਕ ਪਾਸੇ ਪੱਥਰ ਹੈ ਤੇ ਦੂਸਰੇ ਪਾਸੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਅਕਾਲ ਪੁਰਖ ਕੀ ਧੁਰ ਕੀ ਆਈ ਬਾਣੀ, ਦੋਵਾਂ ਵਿੱਚ ਬਹੁਤ ਵੱਡਾ ਫਰਕ ਹੈ।
ਜੇ ਸਿੱਖ ਸਿਰਫ ਪੇਪਰ, ਕਾਗਜ਼ ਅੱਗੇ, ਜਿਲਦ ਅੱਗੇ ਮੱਥਾ ਟੇਕਦੇ ਹੁੰਦੇ ਤਾਂ ਅਸੀਂ ਵੀ ਕਹਿੰਦੇ ਕਿ ਇਹ ਮੂਰਤੀ ਪੂਜਾ ਹੈ, ਜਾਂ ਫੋਟੋ ਅੱਗੇ ਮੱਥਾ ਟੇਕਣਾ ਮੂਰਤੀ ਪੂਜਾ ਹੈ। ਪਰ ਗੁਰਬਾਣੀ ਵਿੱਚ ਇਸ ਦਾ ਸਾਫ਼ ਖੰਡਨ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਖੁਦ ਨਾ ਕਿਸੇ ਮੂਰਤੀ ਦੀ ਪੂਜਾ ਕੀਤੀ ਤੇ ਨਾ ਸਿੱਖਾਂ ਨੂੰ ਹੀ ਇੱਦਾਂ ਕਰਨਾ ਸਿਖਾਇਆ। ਗੁਰਬਾਣੀ ਅੱਗੇ ਮੱਥਾ ਟੇਕਣਾ ਤਾਂ ਸਮਰਪਣ ਦੀ ਨਿਸ਼ਾਨੀ ਹੈ। ਜੀਵਨ ਸਫਲ ਹੁੰਦਾ ਹੈ ਕਿਉਂਕਿ ਗੁਰਬਾਣੀ ਦੇ ਉਪਦੇਸ਼ਾਂ ਨੂੰ ਜੀਵਨ ਵਿੱਚ ਕਮਾਇਆ ਜਾਂਦਾ ਹੈ। ਪਰ ਪੱਥਰ ਅੱਗੇ ਮੱਥਾ ਟੇਕਣ ਦਾ ਨਾ ਕੋਈ ਫਾਇਦਾ ਹੈ ਤੇ ਨਾ ਇਹਦਾ ਕੋਈ ਆਤਮਿਕ ਲਾਭ। ਇਹਦੇ ਵਿੱਚ ਕੋਈ ਭੇਦ ਵੀ ਨਹੀਂ ਜਿਹੜਾ ਦੂਸਰਿਆਂ ਨੂੰ ਸਮਝ ਨਹੀਂ ਆ ਰਿਹਾ। ਮੁਸਲਮਾਨਾਂ ਨੂੰ ਖੁਦ ਇਹ ਐਕਸਪਲੇਨ ਕਰਨਾ ਸਭ ਤੋਂ ਵੱਡਾ ਚੈਲੰਜ ਬਣ ਜਾਂਦਾ ਹੈ। ਸੋ ਇਸ ਲਈ ਜੇ ਇਹ ਫਾਲਤੂ ਰਸਮੀ ਕਿਰਿਆ ਹੈ ਤਾਂ ਇਸ ਨੂੰ ਕੀਤਾ ਹੀ ਕਿਉਂ ਜਾਵੇ? ਹੁਣ ਇੱਕ ਪਾਸੇ ਮੁਸਲਮਾਨ ਕਹਿੰਦੇ ਨੇ ਕਿ ਅਸੀਂ ਤਾਂ ਸਿਰਫ ਤਾਂ ਮੱਥਾ ਟੇਕਦੇ ਹਾਂ, ਤਾਂ ਸਤਿਕਾਰ ਕਰਦੇ ਹਾਂ ਕਿਉਂਕਿ ਹਜ਼ਰਤ ਮੁਹੰਮਦ ਨੇ ਇੱਦਾਂ ਕੀਤਾ ਸੀ, ਸੋ ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰ ਰਹੇ ਹਾਂ। ਸੋ ਬੇਸ਼ੱਕ, ਪਰ ਸਿੱਖ ਵੀ ਤਾਂ ਇਹੀ ਕਰ ਰਹੇ ਨੇ ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਇਆ ਹੈ, ਅਸੀਂ ਵੀ ਉਹ ਹੁਕਮ ਮੰਨ ਰਹੇ ਹਾਂ। ਬਸ ਫਰਕ ਇਹ ਹੈ ਕਿ ਇੱਕ ਪਾਸੇ ਬੇਜਾਨ ਪੱਥਰ ਹੈ ਤੇ ਦੂਸਰੇ ਪਾਸੇ ਆਤਮਿਕ ਜੀਵਨ ਦੇਣ ਵਾਲੀ ਰੱਬੀ ਬਾਣੀ। ਹੁਣ ਇਹ ਤਾਂ ਮੁਸਲਮਾਨਾਂ ਦਾ ਦੋਗਲਾਪਨ ਹੋਇਆ ਕਿ ਉਹ ਪੈਗੰਬਰ ਦੀ ਗੱਲ ਮੰਨਣ ਤਾਂ ਠੀਕ, ਪਰ ਸਿੱਖ ਆਪਣੇ ਸਤਿਗੁਰੂ ਜੀ ਦੀ ਗੱਲ ਮੰਨਣ ਤਾਂ ਇਹ ਠੀਕ ਨਹੀਂ। ਜੇ ਉਹ ਆਪਣੇ ਸਵਾਲ ਜੋ ਸਿੱਖੀ 'ਤੇ ਉਠਾਉਂਦੇ ਨੇ ਆਪਣੇ ਧਰਮ 'ਤੇ ਕਰਨ ਤਾਂ ਉਹਨਾਂ ਨੂੰ ਸਾਫ਼ ਖੁਦ ਸੱਚ ਤੇ ਝੂਠ ਦਾ ਪਤਾ ਲੱਗ ਜਾਵੇਗਾ। ਹੁਣ ਜਾਂ ਤਾਂ ਉਹ ਇਹ ਮੰਨਣ ਕਿ ਮੱਥਾ ਟੇਕਣਾ ਮੂਰਤੀ ਪੂਜਾ ਹੈ ਤਾਂ ਉਹ ਖੁਦ ਇਹਦੇ ਵਿੱਚ ਆ ਜਾਂਦੇ ਨੇ, ਤੇ ਜਾਂ ਉਹ ਇਹ ਮੰਨਣ ਕਿ ਹਰ ਧਰਮ ਦੇ ਵਿੱਚ ਮੱਥਾ ਟੇਕਣ ਦਾ ਆਪੋ ਆਪਣਾ ਮਤਲਬ ਹੈ ਤੇ ਉਸ ਨੂੰ ਸਹੀ ਕੰਟੈਕਸਟ ਵਿੱਚ ਸਮਝੇ ਬਗੈਰ ਫਾਲਤੂ ਸਵਾਲ ਕਰਨੇ, ਝੂਠਾ ਪ੍ਰਚਾਰ ਕਰਨਾ ਬਿਲਕੁਲ ਹੀ ਗਲਤ ਹੈ। ਹੁਣ ਮੁਸਲਮਾਨਾਂ ਦੀ ਇੱਥੇ ਹੀ ਬਸ ਨਹੀਂ, ਉਹਨਾਂ ਦੀ ਇੱਕ ਹੋਰ ਰਸਮੀ ਕਿਰਿਆ ਹੈ। ਹੱਜ ਦੇ ਵੇਲੇ ਉਹ ਸ਼ੈਤਾਨ ਦੇ ਵਿਰੁੱਧ ਪੱਥਰ ਸੁੱਟਦੇ ਨੇ, ਜਿਸ ਨੂੰ ਉਹ ਰਮੀ ਕਹਿੰਦੇ ਨੇ। ਸੋ ਮੁਸਲਮਾਨ ਮੰਨਦੇ ਨੇ ਕਿ ਸ਼ੈਤਾਨ ਨੇ ਇਬਰਾਹੀਮ ਨੂੰ ਭਟਕਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਰੱਬ ਦਾ ਹੁਕਮ ਉਹ ਨਾ ਮੰਨੇ। ਇਸ ਕਰਕੇ ਇਬਰਾਹੀਮ ਨੇ ਸੱਤ ਪੱਥਰ ਸ਼ੈਤਾਨ ਦੇ ਵੱਲ ਸੁੱਟੇ ਸਨ ਤੇ ਉਸ ਨੂੰ ਰੋਕਿਆ ਸੀ। ਮੁਸਲਮਾਨ ਹੱਜ ਵੇਲੇ ਇਹ ਰਸਮ ਉਸ ਘਟਨਾ ਦੀ ਯਾਦ ਵਿੱਚ ਕਰਦੇ ਨੇ। ਉਹ ਪਹਿਲਾਂ ਛੋਟੇ ਪੱਥਰ ਚੁੱਕਦੇ ਨੇ, ਫਿਰ ਕਾਬੇ ਵਿੱਚ ਜਿਹੜੀਆਂ ਤਿੰਨ ਕੰਧਾਂ ਬਣੀਆਂ ਨੇ ਉਹਨਾਂ 'ਤੇ ਸੱਤ-ਸੱਤ ਪੱਥਰ ਮਾਰਦੇ ਨੇ। ਮੁਸਲਮਾਨ ਇਹ ਕੰਧਾਂ ਨੂੰ ਸ਼ੈਤਾਨ ਨਹੀਂ ਮੰਨਦੇ, ਬਿਲਕੁਲ ਨਹੀਂ, ਪਰ ਉਹ ਇਹ ਕੰਧਾਂ ਨੂੰ ਸ਼ੈਤਾਨ ਦਾ ਪ੍ਰਤੀਕ ਮੰਨਦੇ ਨੇ। ਉਹ ਕਹਿੰਦੇ ਨੇ ਕਿ ਇਹ ਕੰਧਾਂ ਸ਼ੈਤਾਨ ਨੂੰ ਸਿੰਬਲਾਈਜ਼ ਕਰਦੀਆਂ ਨੇ। ਸੋ ਬੇਸ਼ੱਕ ਉਹ ਕਹਿੰਦੇ ਨੇ ਕਿ ਇਹਨਾਂ ਕੰਧਾਂ ਵਿੱਚ ਸ਼ੈਤਾਨ ਨਹੀਂ, ਪਰ ਤੁਸੀਂ ਇੱਦਾਂ ਮੰਨੋ ਕਿ ਜਦੋਂ ਤੁਸੀਂ ਪੱਥਰ ਸੁੱਟਦੇ ਹੋ ਤਾਂ ਇਹ ਸ਼ੈਤਾਨ ਦੇ ਮੂੰਹ 'ਤੇ ਵੱਜ ਰਹੇ ਨੇ। ਉਹਨਾਂ ਦਾ ਇਹ ਮੰਨਣਾ ਹੈ ਕਿ ਪੱਥਰ ਸੁੱਟਣ ਨਾਲ ਉਹ ਸ਼ੈਤਾਨ ਨੂੰ ਅਤੇ ਬੁਰਾਈ ਨੂੰ ਰੱਦ ਕਰਦੇ ਨੇ ਤਾਂ ਕਿ ਉਹਨਾਂ ਦੇ ਭੈੜੇ ਅਸਰ ਤੋਂ ਉਹ ਬਚ ਸਕਣ। ਹੁਣ ਇਹ ਵੀ ਇੱਕ ਤਰ੍ਹਾਂ ਦੀ ਮੂਰਤੀ ਪੂਜਾ ਹੀ ਹੈ, ਆਈਡਲ ਵਰਸ਼ਿਪ ਹੀ ਹੈ, ਕਿਉਂਕਿ ਪੱਥਰਾਂ ਦੇ ਵਿੱਚ ਕੋਈ ਨਾ ਕੁਝ ਸਿੰਬਲਾਈਜ਼ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦੀ ਰੀਤ ਨੂੰ ਗੁਰਬਾਣੀ ਵਿੱਚ ਸਾਫ਼ ਖੰਡਨ ਕੀਤਾ ਗਿਆ ਹੈ। ਹੁਣ ਹਿੰਦੂ ਵੀਰਾਂ ਦੀ ਵੀ ਇੱਕ ਰੀਤ ਹੈ।
ਪੱਥਰ ਦੀ ਪਹਾੜੀ ਦੇ ਉੱਤੇ ਪੈਰ ਰੱਖ ਰੱਖ ਕੇ ਚੜ੍ਹਨਾ, ਉੱਪਰ ਤੱਕ ਜਾਣਾ ਤੇ ਉੱਪਰ ਮੰਦਿਰ ਦੇ ਵਿੱਚ ਜਾ ਕੇ ਪੱਥਰ ਦੀ ਮੂਰਤੀ ਨੂੰ ਹੀ ਮੱਥਾ ਟੇਕ ਦੇਣਾ। ਸੋ ਭਗਤ ਨਾਮਦੇਵ ਜੀ ਆਪਣੀ ਬਾਣੀ ਵਿੱਚ ਇਹ ਸਾਫ਼ ਪਾਜ ਉਘੇੜਦੇ ਨੇ। ਉਹ ਕਹਿੰਦੇ ਨੇ ਕਿ ਇੱਕ ਤਾਂ ਪੱਥਰ ਦੇ ਉੱਤੇ ਤੁਸੀਂ ਪੈਰ ਰੱਖ ਕੇ ਜਾਂਦੇ ਹੋ ਤੇ ਦੂਸਰਾ ਮੰਦਿਰ 'ਚ ਜਾ ਕੇ ਉਹ ਹੀ ਪੱਥਰ ਦੀ ਮੂਰਤੀ ਨੂੰ ਸਤਿਕਾਰ ਨਾਲ ਮੱਥਾ ਟੇਕਦੇ ਹੋ। ਸੋ ਇੱਕ ਪੱਥਰ ਦਾ ਸਤਿਕਾਰ ਕਰਨਾ ਤੇ ਦੂਸਰੇ ਦਾ ਨਿਰਾਦਰ ਕਰਨਾ, ਇਹ ਤਾਂ ਦੋਗਲਾਪਨ ਹੋਇਆ, ਇਹ ਤਾਂ ਅੰਧ ਵਿਸ਼ਵਾਸ ਹੋਇਆ। ਜੇ ਪੱਥਰ ਨੂੰ ਰੱਬ ਮੰਨਦੇ ਹੋ ਤਾਂ ਦੋਵੇਂ ਪੱਥਰਾਂ ਦਾ ਸਤਿਕਾਰ ਕਰੋ, ਇੱਕ ਪੱਥਰ ਉੱਪਰ ਪੈਰ ਰੱਖਣ ਦਾ ਕੀ ਮਤਲਬ? ਹੁਣ ਮੁਸਲਮਾਨ ਵੀਰ ਵੀ ਬਿਲਕੁਲ ਇੱਦਾਂ ਹੀ ਕਰਦੇ ਨੇ, ਇੱਕ ਪੱਥਰ ਨੂੰ ਮੱਥਾ ਟੇਕ ਦੇਣਾ ਤੇ ਦੂਜੇ ਨੂੰ ਸ਼ੈਤਾਨ ਦਾ ਪ੍ਰਤੀਕ ਮੰਨ ਲੈਣਾ, ਪੱਥਰ ਨੂੰ ਹੀ ਪੱਥਰ ਮਾਰਨੇ। ਇਸ ਤਰ੍ਹਾਂ ਦੀ ਰਸਮੀ ਕਿਰਿਆ ਦਾ ਆਤਮਿਕ ਜੀਵਨ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਹੁਣ ਅਸੀਂ ਫਿਰ ਕਹਿੰਦੇ ਹਾਂ ਕਿ ਮੁਸਲਮਾਨ ਵੀਰ ਜੀ ਸਦਕੇ ਇੱਦਾਂ ਕਰਨ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿੱਦਾਂ ਉਹ ਆਪਣਾ ਧਰਮ ਨਿਭਾਉਣਾ ਚਾਹੁੰਦੇ ਨੇ ਨਿਭਾ ਲੈਣ, ਜੀ ਸਦਕੇ ਖੁਸ਼ ਰਹਿਣ। ਪਰ ਜਿਹੜੀ ਸੋਚ ਨਾਲ ਉਹ ਸਿੱਖੀ 'ਤੇ ਹਮਲਾ ਕਰਦੇ ਨੇ, ਉਹੀ ਸੋਚ ਖੁਦ ਇਸਲਾਮ ਦੇ ਉੱਪਰ ਕਿਉਂ ਨਹੀਂ ਲਾਗੂ ਕਰਦੇ? ਜਿੱਦਾਂ ਉਹ ਸਿੱਖੀ 'ਤੇ ਸਵਾਲ ਉਠਾਉਂਦੇ ਨੇ, ਜੇ ਇੱਦਾਂ ਹੀ ਸੋਚ ਉਹ ਇਸਲਾਮ ਉੱਪਰ ਲਾਗੂ ਕਰਨ ਤਾਂ ਸਾਫ਼ ਗੱਲ ਜ਼ਾਹਰ ਹੋ ਜਾਂਦੀ ਹੈ ਕਿ ਮੂਰਤੀ ਪੂਜਾ ਇਸਲਾਮ ਵਿੱਚ ਹੈ, ਗੁਰਦੁਆਰੇ ਨਹੀਂ ਹੁੰਦੀ, ਬਲਕਿ ਇਹ ਕਾਬੇ ਵਿੱਚ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸਾਫ਼ ਉਪਦੇਸ਼ ਹੈ ਕਿ ਉਸ ਇੱਕ ਅਕਾਲ ਪੁਰਖ ਦੀ ਪੂਜਾ ਕਰੋ ਤੇ ਉਹ ਹੁੰਦੀ ਹੈ ਸਿਰਫ ਤੇ ਸਿਰਫ ਨਾਮ ਜਪ ਕੇ। ਗੁਰਬਾਣੀ ਦਾ ਫਰਮਾਨ ਹੈ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਮਤਲਬ ਕਿ ਨਾਮ ਜਪਣ ਤੋਂ ਬਗੈਰ ਵਾਹਿਗੁਰੂ ਜੀ ਦੀ ਪੂਜਾ ਨਹੀਂ ਹੋ ਸਕਦੀ। ਸੋ ਨਾਮ ਜਪਣ ਲਈ ਨਾਮ ਲੈਣਾ ਪੈਣਾ ਹੈ। ਇਹ ਨਾਮ ਮਿਲਣਾ ਹੈ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕ ਕੇ। ਇਸ ਲਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਦੇਹਧਾਰੀ ਪਖੰਡੀਆਂ, ਝੂਠੇ ਡੇਰੇਦਾਰ ਬਾਬਿਆਂ ਤੋਂ ਦੂਰ ਰਹੋ। ਕਬਰਾਂ ਮੜੀਆਂ ਤੇ ਜਾ ਕੇ ਮੱਥੇ ਟੇਕਣੇ, ਕਿਸੇ ਫੋਟੋਆਂ ਦੇ ਅੱਗੇ ਧੂਫਾਂ ਲਾਉਣੀਆਂ, ਉਹਨਾਂ ਨੂੰ ਮੱਥੇ ਟੇਕਣੇ, ਇਹ ਸਭ ਮਨਮਤ ਹੈ ਜਿਹਦਾ ਗੁਰਬਾਣੀ ਵਿੱਚ ਪੂਰਨ ਖੰਡਨ ਹੈ। ਸਿੱਖਾਂ ਨੂੰ ਇਹ ਬਿਲਕੁਲ ਹੀ ਨਹੀਂ ਕਰਨਾ ਚਾਹੀਦਾ। ਗੁਰਬਾਣੀ ਦੇ ਉਪਦੇਸ਼ਾਂ ਨੂੰ ਸਹੀ ਤਰੀਕੇ ਨਾਲ ਸਮਝਣਾ ਅਤੇ ਆਪਣੇ ਜੀਵਨ ਵਿੱਚ ਕਮਾਉਣਾ, ਇਹੋ ਹੀ ਅਸਲੀ ਸਿੱਖੀ ਜੀਵਨ ਜਾਂਚ ਹੈ। ਇਸੇ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਆਸ ਕਰਦੇ ਹਾਂ ਕਿ ਹੁਣ ਤੁਸੀਂ ਵੀ ਬਾਕੀਆਂ ਨੂੰ ਇਹ ਗੱਲ ਸਹੀ ਸਮਝਾ ਸਕਦੇ ਹੋ ਕਿ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ ਇੱਕ ਪੂਜਾ ਦੀ ਨਿਸ਼ਾਨੀ ਨਹੀਂ, ਬਲਕਿ ਸਮਰਪਣ ਦੀ ਨਿਸ਼ਾਨੀ ਹੈ, ਹੁਕਮ ਨੂੰ ਸਿਰ ਮੱਥੇ ਤੇ ਮੰਨਣ ਦੀ ਨਿਸ਼ਾਨੀ ਹੈ। ਇਸ ਕਰਕੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਕੇ, ਸਮਝ ਕੇ ਬਾਕੀਆਂ ਨਾਲ ਸ਼ੇਅਰ ਕਰੋ ਤਾਂ ਕਿ ਉਹ ਵੀ ਮੁਸਲਮਾਨਾਂ ਦੇ ਝੂਠੇ ਪ੍ਰਚਾਰ ਦੇ ਅਸਰ ਹੇਠ ਨਾ ਆ ਸਕਣ। ਇਸ ਵੀਡੀਓ ਬਾਰੇ ਤੁਹਾਡੇ ਕੋਈ ਆਪਣੇ ਵਿਚਾਰ ਹੋਣ, ਜ਼ਰੂਰ ਕਮੈਂਟ ਕਰਕੇ ਸਾਂਝੇ ਕਰੋ। ਤੁਹਾਡਾ ਕੋਈ ਆਪਣਾ ਸਵਾਲ ਹੋਵੇ, ਸਾਨੂੰ ਕਮੈਂਟ ਵਿੱਚ ਜਾਂ ਮੈਸੇਜ ਕਰਕੇ ਜ਼ਰੂਰ ਪੁੱਛ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਅੱਗੇ ਵੀ ਇਸ ਤਰ੍ਹਾਂ ਦੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।